ਅੱਜ ਲੁਧਿਆਣਾ ਜ਼ਿਲ੍ਹੇ ਦੀ ਮੀਟਿੰਗ ਰੱਖੀ ਹੈ। ਸੋ ਇਸ ਮੀਟਿੰਗ ਦੇ ਅੰਦਰ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਸਵਾਲ ਨੇ, ਜਿਹੜੇ ਵੱਖ-ਵੱਖ ਮਹਿਕਮਿਆਂ ਨਾਲ ਜੁੜਦੇ ਆ, ਉਹਨਾਂ ਦੇ ਅਫੀਸਰ ਸਾਹਿਬਾਨ ਔਰ ਇੱਥੋਂ ਦਾ ਟੋਟਲ ਸਿਵਲ ਪ੍ਰਸ਼ਾਸਨ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬਾਨ। ਸੋ ਅੱਜ ਪਹਿਲਾਂ ਕੋਡ ਲੱਗੇ ਰਹੇ ਆ ਜਨਰਲ ਇਲੈਕਸ਼ਨ ਦੇ। ਇਸ ਮੀਟਿੰਗ ਦੇ ਦੌਰਾਨ ਵੱਖ-ਵੱਖ ਲੋਕਾਂ ਦੇ ਆਏ ਆ ਜਾਂ ਹੋਰ ਆਣੇ ਆ, ਉਹਨਾਂ ਦੇ ਉੱਤੇ ਅੱਜ ਇੱਕ ਠੋਸ ਨੇ ਆ ਵੀ ਲੁਧਿਆਣਾ ਕਿਉਂਕਿ ਪੰਜਾਬ ਦਾ ਬੜਾ ਮੇਜਰ ਡਿਸਟ੍ਰਿਕਟ ਹੈਗਾ ਔਰ ਜਿੱਥੇ ਵੱਡੀ ਪੱਧਰ 'ਤੇ ਇੰਡਸਟਰੀ ਵੀ ਹੈ, ਜਿੱਥੇ ਵੱਡੀ ਪੱਧਰ 'ਤੇ ਲੋਕਾਂ ਨੂੰ ਕਾਰੋਬਾਰ ਵੀ ਹੈ, ਕੰਮ ਵੀ ਹੈ। ਸੋ ਨਾਲ ਨਾਲ ਕੋਈ ਸਵਾਲ ਵੀ ਹੋਣਗੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਸ ਤਰ੍ਹਾਂ ਹਰ ਰੋਜ਼ ਪੰਜਾਬ ਦੇ ਅੰਦਰ ਵੱਖੋ ਵੱਖਰੇ ਵਰਗਾਂ ਦੀਆਂ ਵੱਖੋ ਵੱਖਰੇ ਸਵਾਲਾਂ ਨੂੰ ਨਜਿੱਠਣ ਦੇ ਲਈ ਪਹਿਲ ਕਦਮੀ ਹੋ ਰਹੀਆਂ ਨੇ, ਚਾਹੇ ਉਹ ਆਮ ਆਦਮੀ ਕਲੀਨਿਕਾਂ ਦਾ ਸਵਾਲ ਹੋਵੇ, ਚਾਹੇ ਲਗਾਤਾਰ ਰੁਜ਼ਗਾਰ ਦਿੱਤਾ ਜਾ ਰਿਹਾ ਹਜ਼ਾਰਾਂ ਦੀ ਗਿਣਤੀ 'ਚ ਪੰਜਾਬ ਦੇ ਅੰਦਰ ਪੰਜਾਬ ਦੇ ਧੀਆਂ ਪੁੱਤਾਂ ਨੂੰ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਆਸੀ ਦਬਾਅ ਤੋਂ ਬੜਾ ਮੈਰਿਟ ਦੇ ਉੱਤੇ ਰੁਜ਼ਗਾਰ ਦਿੱਤੇ ਜਾ ਰਹੇ ਆ। ਸੋ ਜਿੱਥੇ ਬਾਕੀ ਗੱਲਾਂ ਦਾ ਕੰਮ ਚੱਲ ਰਿਹਾ, ਸੋ ਉੱਥੇ ਜਿਹੜੇ ਲੋਕਲ ਸਵਾਲ ਵੀ ਆ ਲੁਧਿਆਣੇ ਦੇ, ਉਹਨਾਂ ਨੂੰ ਵੀ ਮਤਲਬ ਪਹਿਲ ਦੇ ਆਧਾਰ 'ਤੇ ਨਜਿੱਠਿਆ ਜਾਵੇ। ਇਹਦੀ ਲਈ ਅੱਜ ਮੀਟਿੰਗ ਕਰਨ ਲਈ ਆਏ ਹਾਂ ਅਸੀਂ।
ਸਰ, ਸਰਕਾਰ ਵੱਲੋਂ ਕੋਈ ਨਵੀਂ ਡਿਵੈਲਪਮੈਂਟ ਨੂੰ ਲੈ ਕੇ ਕੁਛ ਆ ਰਿਹਾ ਹੋਵੇ, ਸਰਕਾਰ ਕੁਛ ਲੈ ਕੇ ਆ ਰਹੀ, ਪ੍ਰੋਜੈਕਟ ਕੋਈ ਨਵੇਂ ਲੈ ਕੇ ਆ ਰਹੀ ਹੋਵੇ?
ਨਹੀਂ, ਜਨਰਲੀ ਸਮੁੱਚੇ ਪੰਜਾਬ ਦੇ ਅੰਦਰ ਬਾਹਰ ਤੋਂ ਵੀ ਔਰ ਡੋਮੈਸਟਿਕ ਵੀ ਜਿਹੜੇ ਉਦਮੀ ਪੰਜਾਬ ਦੇ ਅੰਦਰ ਇਨਵੈਸਟ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਬਹੁਤ ਵੱਡੇ ਮਤਲਬ ਜਿਹੜੇ ਕਦਮ ਸਰਕਾਰ ਨੇ ਪੁੱਟੇ ਆ। ਔਰ ਜਿਹੜੀ ਲਾਲ ਫੀਤਾ ਸ਼ਾਹੀ ਵੀ ਵਿੱਚ ਅੜਿੱਕਾ ਬਣਦੀ ਸੀਗੀ, ਤੁਸੀਂ ਦੇਖਿਆ ਗ੍ਰੀਨ ਜਿਹੜਾ ਹੈ ਉਹ ਐਫੀਡੇਵਿਟ ਤਿਆਰ ਕੀਤਾ ਹੈ, ਜਿਹਦੇ ਅੰਦਰ ਇੰਡਸਟਰੀ ਵਾਲਿਆਂ ਨੂੰ ਮਤਲਬ ਕੰਪੈਰੀਟਿਵਲੀ ਜਿਹੜੀਆਂ ਮੁਸ਼ਕਲਾਂ ਸੀਗੀਆਂ, ਉਹ ਅੱਜ ਸਾਲਵ ਹੋਈਆਂ ਨੇ। ਸੋ ਪੰਜਾਬ ਦੇ ਅੰਦਰ ਖਾਸ ਕਰਕੇ ਇਸ ਇਲਾਕੇ ਦੇ ਵਿੱਚ ਵੀ ਇੰਡਸਟਰੀ ਵੱਡੀ ਪੱਧਰ 'ਤੇ ਆ ਰਹੀ ਹੈ, ਉਹਦੇ ਲਈ ਯਤਨ ਕੀਤੇ ਜਾ ਰਹੇ ਆ। ਸੋ ਪੰਜਾਬ ਦੁਬਾਰਾ ਲੀਹ 'ਤੇ ਆਵੇ, ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਅਤੇ ਭਰੋਸਾ ਜਿਵੇਂ ਮਾਨਯੋਗ ਮੁੱਖ ਮੰਤਰੀ ਦੇ ਮਤਲਬ ਪ੍ਰਤੀ ਹੈ ਅਤੇ ਖਾਸ ਕਰਕੇ ਉਹਨਾਂ ਦੀ ਇਮਾਨਦਾਰੀ ਦੇ ਪ੍ਰਤੀ ਜਿਹੜੇ ਪੰਜਾਬ ਦੇ ਲੋਕ ਵਿਸ਼ਵਾਸ ਕਰਦੇ ਆ, ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਪ੍ਰੋਜੈਕਟ ਪੰਜਾਬ 'ਚ
ਸਰ, ਕੇਂਦਰ ਸਰਕਾਰ ਵੱਲੋਂ ਵਕਫ ਬੋਰਡ ਸੋਧ ਬਿੱਲ ਲੈ ਕੇ ਆਂਦਾ ਜਾ ਰਿਹਾ, ਤੁਹਾਨੂੰ ਕੀ ਲੱਗਦਾ ਹੈ ਇੰਡੀਆ ਬਲੋਕ ਵਿਰੋਧ ਕਰ ਰਿਹਾ ਉਸ ਬਿੱਲ ਦਾ?
ਮੈਂ ਉਹਦੀ ਸਟੱਡੀ ਨਹੀਂ ਕੀਤੀ ਓਨੈਸਟਲੀ, ਮੈਂ ਉਹਦੇ ਬਾਰੇ ਕੋਈ ਕਮੈਂਟ ਕਰਾਂ, ਪਰ ਪੰਜਾਬ ਲਈ ਜੋ ਵੀ ਬੈਟਰ ਹੋਊਗਾ, ਅਸੀਂ ਪੰਜਾਬ ਦੇ ਹਿੱਤਾਂ ਨੂੰ, ਸਾਡੇ ਲਈ ਸਭ ਤੋਂ ਵੱਡਾ ਪਹਿਲੇ ਪੰਜਾਬ ਹੈ, ਪੰਜਾਬ ਲਈ ਜੋ ਬੈਟਰ ਹੋਊਗਾ ਅਸੀਂ ਉਹ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਨੇ ਸੰਸਦੀ ਬੋਰਡ ਦਾ ਗਠਨ ਕੀਤਾ, ਤੁਹਾਨੂੰ ਲੱਗਦਾ ਨਹੀਂ ਪਾਰਟੀ ਵਿਚਾਲੇ ਜਿਹੜੀ ਕੱਟੋ ਕੱਟ ਦਿੱਤੀ ਗਈ ਆਪਸ ਵਿੱਚ ਖੇਡਾਂ ਚੱਲਦੀ ਉਸ ਨੂੰ ਲੈ ਕੇ?
ਲਾਜ਼ਮੀ, ਦੇਖੋ ਹਰ ਪਾਰਟੀ ਆਪਣੇ ਵਿਕਾਸ ਦੇ ਲਈ ਆਪਣੇ ਆਪਣੇ ਕੰਮ ਕਰਦੀ ਹੈ। ਸੋ ਕੋਰ ਕਮੇਟੀ ਉਹਨਾਂ ਨੇ ਬਣਾਈ, ਉਹਨਾਂ ਦਾ ਇੰਟਰਨਲ ਮਾਮਲਾ। ਸੋ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਅਕਾਲੀ ਦਲ ਧਰਾਤਲ ਤੇ ਜਾ ਰਿਹਾ, ਕਮਜ਼ੋਰ ਹੋ ਰਿਹਾ, ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਅਕਾਲੀ ਦਲ ਤੋਂ ਉੱਠਿਆ। ਸੋ ਬਾਕੀ ਤਾਂ ਹਰ ਇੱਕ ਪਾਰਟੀ ਨੂੰ ਆਪਣੀ ਕਮੇਟੀ, ਆਪਣੇ ਆਗੂ ਚੁਣਨ ਦਾ ਅਧਿਕਾਰ ਹੈ।
ਸਰ, ਇੱਕ ਲਾਰੈਂਸ ਬਿਸ਼ਨੋਈ ਦੀ ਵੀਡੀਓ ਲੈ ਕੇ ਕਾਫੀ ਜਿਹੜਾ ਹਾਈ ਕੋਰਟ ਐਸਆਈਟੀ ਦੀ ਰਿਪੋਰਟ ਆਈ, ਤੁਹਾਨੂੰ ਕੀ ਲੱਗਦਾ ਹੈ ਵੀ ਸਵਾਲ ਚੁੱਕੇ ਜਾ ਰਹੇ ਨੇ?
ਨਹੀਂ, ਪੰਜਾਬ ਦੇ ਅੰਦਰ ਗੈਂਗਸਟਰਾਂ ਦੇ ਪ੍ਰਤੀ ਜਿੰਨਾ ਸਖਤ ਰੁਖ ਮਾਨਯੋਗ ਮੁੱਖ ਮੰਤਰੀ ਜੀ ਅਪਣਾ ਰਹੇ ਆ, ਬਹੁਤ ਵੱਡੀ ਪੱਧਰ ਦੇ ਗੈਂਗਸਟਰ ਪੰਜਾਬ ਦੀਆਂ ਜੇਲ੍ਹਾਂ 'ਚ ਨੇ। ਸੋ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੀ ਲਾਅ ਐਂਡ ਆਰਡਰ ਨੂੰ, ਪੰਜਾਬ ਦੇ ਅਮਨ ਕਾਨੂੰਨ ਨੂੰ, ਪੰਜਾਬ ਦੇ ਲੋਕਾਂ ਦੇ ਆਪਸੀ ਭਾਈਚਾਰੇ ਨੂੰ ਠੇਸ ਪਹੁੰਚਾਉਣ ਦਾ ਯਤਨ ਕਰੂਗਾ, ਸਰਕਾਰ ਬਰਦਾਸ਼ਤ ਨਹੀਂ ਕਰੇਗੀ।
Thank you sir.